ਅਧਿਆਪਕਾਂ ਦਾ ਦਰਜਾ ਗੁਰੂ ਦਾ ਦਿੱਤਾ ਜਾਂਦਾ ਹੈਗਾ ਤੇ ਅਧਿਆਪਕ ਬੱਚਿਆਂ ਨੂੰ, ਆਪਦੇ ਜਿਹੜੇ ਉਹਨਾਂ ਕੋਲ ਬੱਚੇ ਪੜ੍ਹਦੇ ਹੈਗੇ, ਉਹਨਾਂ ਨੂੰ ਸਿੱਖਿਆ ਦਿੰਦੇ ਆ ਜ਼ਿੰਦਗੀ ਦੇ ਵਿੱਚ ਕਾਮਯਾਬ ਕਿਵੇਂ ਹੋਣਾ ਹੈ। ਪਰ ਜੇਕਰ ਅਧਿਆਪਕ ਹੀ ਹੈਵਾਨੀਅਤ ਤੇ ਉਤਰ ਆਣ ਤਾਂ ਫਿਰ ਰੱਬ ਹੀ ਰਾਖਾ ਹੈਗਾ। ਗੁਰੂ ਹਰਸਹਾਏ ਦਾ ਸਕੂਲ ਹੈ School of Eminence Girl. Girl school ਦੇ ਇੱਕ ਅਧਿਆਪਕ ਨੇ ਅਜਿਹਾ ਕਾਰਾ ਕਰ ਦਿੱਤਾ ਜਿਸ ਦੇ ਨਾਲ ਇਸ ਖਬਰ ਨੂੰ ਕਰਨ ਲੱਗਿਆਂ ਵੀ ਜਿਹੜਾ ਸਿਰ ਹੈ ਸ਼ਰਮਿੰਦਾ ਹੋ ਰਿਹਾ, ਦਿਮਾਗ ਜਿਹੜਾ ਹੈ ਉਹ ਖਰਾਬ ਹੋਇਆ ਹੋਇਆ ਹੈ। ਅੱਜ ਕੋਈ ਮੈਂ ਸ਼ਬਦਾਂ ਦੀ ਉਲੰਘਣਾ ਵੀ ਕਰ ਜਾਵਾਂ ਤਾਂ ਇਸ ਗੱਲ ਤੋਂ ਮੈਨੂੰ ਮਾਫ ਕਰਿਓ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਕਿਉਂ ਕਹਿ ਰਿਹਾ ਹੈਗਾ? ਕਿਉਂਕਿ ਗੁਰੂ ਹਰਸਹਾਏ ਦਾ ਸਕੂਲ ਆਫ ਐਮੀਨੈਂਸ ਦਾ ਇੱਕ ਅਧਿਆਪਕ ਵੱਲੋਂ ਅਜਿਹਾ ਕਾਰਾ ਕੀਤਾ ਗਿਆ ਤੇਰਾਂ ਮਾਸੂਮ ਬੱਚਿਆਂ ਦੇ ਨਾਲ। ਉਹ ਸਕੂਲ ਦੇ ਵਿਦਿਆਰਥੀ ਸਨ ਤੇਰਾਂ, ਤੇਰਾਂ ਵਿਦਿਆਰਥੀਆਂ ਨਾਲ ਪਿਛਲੇ ਚਾਰ ਮਹੀਨਿਆਂ ਤੋਂ ਗਲਤ ਹਰਕਤ, ਜਿਵੇਂ ਕਹਿੰਦੇ ਨੇ ਗੁੱਡ ਟੱਚ ਬੈਡ ਟੱਚ। ਇਹ ਸਕੂਲ ਦੀ ਗੱਲ ਕਰਦਾ ਹਾਂ, ਸਕੂਲ ਦੇ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਸੀ, ਗੁੱਡ ਟੱਚ ਬੈਡ ਟੱਚ। ਉਸ ਸੈਮੀਨਾਰ ਦਾ ਆਯੋਜਨ ਕਰਾਉਣ ਦੇ ਲਈ GURUHARSAHAI LIVE ਦੀ ਟੀਮ ਦਾ ਵੀ ਸਹਿਯੋਗ ਰਿਹਾ ਸੀ, ਕਿਉਂਕਿ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਮਿਲ ਸਕੇ। ਜਿਸ ਦੇ ਨਤੀਜੇ ਕੀ ਸਾਹਮਣੇ ਆਏ, ਜਦੋਂ ਸਕੂਲ ਦੇ ਟੀਚਰ ਵੱਲੋਂ ਇਹਨਾਂ ਬੱਚਿਆਂ ਨੂੰ ਹਰਾਸਮੈਂਟ ਕੀਤਾ ਗਿਆ, ਇਹਨਾਂ ਬੱਚਿਆਂ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ, ਤਾਂ ਬੱਚਿਆਂ ਨੇ ਸਕੂਲ ਦੇ ਅਧਿਆਪਕਾਂ ਤੱਕ ਇਹ ਜਾਣਕਾਰੀ ਦਿੱਤੀ, ਪਰ ਉਸ ਮਾਮਲੇ ਨੂੰ ਚਾਰ ਮਹੀਨੇ ਪਹਿਲਾਂ ਦਬਾ ਲਿਆ ਗਿਆ। ਹੋਇਆ ਕਿੰਨੇ? ਤੇਰਾਂ ਬੱਚਿਆਂ ਦੇ ਨਾਲ ਇਹ ਘਟਨਾ ਸਾਹਮਣੇ ਆਈ। ਪਰ ਉਸ ਤੋਂ ਬਾਅਦ ਹੁੰਦਾ ਕੀ ਹੈ, ਇੱਕ ਬੱਚੇ ਨਾਲ ਹੁਣ ਸਕੂਲ ਦੀਆਂ ਛੁੱਟੀਆਂ ਖਤਮ ਹੁੰਦੀਆਂ ਤਾਂ ਫਿਰ ਹਰਕਤ ਕਰ ਦਿੱਤੀ ਜਾਂਦੀ ਹੈ। ਉਹ ਬੱਚੇ ਤੇ ਦਬਾਅ ਪਾਇਆ ਜਾਂਦਾ ਹੈ ਵੀ ਤੂੰ ਆਪਣੇ ਘਰ ਦੱਸਿਆ ਤਾਂ ਦੇਖ ਲਈਂ। ਸਕੂਲ ਦੇ ਵਿੱਚ ਉਹ ਜਾਣਕਾਰੀ ਜਦੋਂ ਪ੍ਰਿੰਸੀਪਲ ਕੋਲ ਪਹੁੰਚਦੀ ਹੈ, ਪ੍ਰਿੰਸੀਪਲ ਇੱਕ ਕਮੇਟੀ ਬਣਾਉਂਦੇ, ਇੱਕ ਲਿਖਤੀ ਸ਼ਿਕਾਇਤ ਜਿਹੜੀ ਹੈ ਡੀ ਓ ਦਫ਼ਤਰ ਫਿਰੋਜ਼ਪੁਰ ਨੂੰ ਵੀ ਦਿੱਤੀ ਜਾਂਦੀ ਹੈ। ਡੀ ਓ ਦਫ਼ਤਰ ਦੀ ਕਮੇਟੀ ਆਉਂਦੀ ਹੈ, ਕਮੇਟੀ ਆਉਣ ਤੇ ਉਹ ਤੇਰਾਂ ਬੱਚੇ ਖੁੱਲ੍ਹ ਕੇ ਦੋ ਦੋ ਤਿੰਨ ਤਿੰਨ ਪੇਜ ਇੱਕ ਲਿਖਤੀ ਜਿਹੜੇ ਆ ਲਿਖ ਕੇ ਆਈ ਹੋਈ ਕਮੇਟੀ ਨੂੰ ਸੌਂਪਦੇ ਹੈਗੇ ਆ। ਜਾਂਚ ਜਿਹੜੀ ਆ ਉਹ ਕਮੇਟੀ ਦੇ ਅੰਡਰ ਚਲੀ ਜਾਂਦੀ ਹੈ। ਡੀਓ ਮੈਡਮ ਦਾ ਵੀ ਬਿਆਨ ਤੁਹਾਨੂੰ ਦਿਖਾਵਾਂਗੇ, ਪਰ ਇਸ ਮਾਮਲੇ ਦਾ ਉਜਾਗਰ ਕਰਨਾ ਸਾਡਾ ਫਰਜ਼ ਹੈਗਾ, ਇਸ ਮਾਮਲੇ ਨੂੰ ਅੱਗੇ ਲਿਆਉਣਾ ਫਰਜ਼ ਹੈ। ਬਾਕੀ ਫਰਜ਼ ਜਿਹੜਾ ਹੈ ਉਹ ਇਸ ਵੀਡੀਓ ਨੂੰ ਦੇਖ ਰਹੇ ਹਰ ਸ਼ਖਸੀਅਤ ਦਾ ਹੈਗਾ। ਤੁਹਾਡੇ ਬੱਚੇ ਕਿਸੇ ਸਰਕਾਰੀ ਪੜ੍ਹਦੇ ਆ, ਪ੍ਰਾਈਵੇਟ ਪੜ੍ਹਦੇ ਆ, ਅਜਿਹਾ ਤੁਹਾਡੇ ਬੱਚਿਆਂ ਦੇ ਨਾਲ ਨਾ ਹੋਵੇ। ਅਹ ਬਹੁਤ ਸਾਰੇ ਪੀੜਤ ਪਰਿਵਾਰ ਹੈਗੇ ਆ, ਮੈਂ ਨਹੀਂ ਕਹਿੰਦਾ ਕਿਸੇ ਪਰਿਵਾਰ ਦੀ ਆਇਡੈਂਟੀਟੀ ਵਿਖਾਈ ਜਾਵੇ, ਜਿਸ ਕਰਕੇ ਇਹਨਾਂ ਪਰਿਵਾਰਾਂ ਦੇ ਚਿਹਰੇ ਢੱਕੇ। ਟੋਟਲ ਤੇਰਾਂ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਅਜਿਹੀਆਂ ਹਰਕਤਾਂ ਸਾਹਮਣੇ ਆਈਆਂ ਹੈਗੀਆਂ। ਉਹਨਾਂ ਨੇ ਲਿਖਤੀ ਦਿੱਤਾ, ਪਰ ਅਸੀਂ ਲੜਾਈ ਜਿਹੜੀ ਹੈ ਉਹ ਕਾਨੂੰਨੀ ਲੜਨੀ ਹੈ। ਲੜਾਈ ਮਹਿਕਮੇ ਨੇ ਆਪਦੇ ਤਰੀਕੇ ਨਾਲ ਲੜਨੀ ਸ਼ੁਰੂ ਕਰ ਦਿੱਤੀ ਗਈ ਹੈ। ਦੋ ਪਰਿਵਾਰ ਮੇਰੇ ਨਾਲ ਮੌਜੂਦ ਹੈਗੇ ਆ, ਅ, ਸਾਰੇ ਪਰਿਵਾਰਾਂ ਨਾਲ ਸੰਪਰਕ ਹੈ GURUHARSAHAI LIVE ਦੀ ਟੀਮ ਦਾ, ਪਰ ਜ਼ਿਆਦਾ ਨਹੀਂ, ਸ਼ਾਰਟ ਦੇ ਵਿੱਚ ਦੱਸਦੇ ਹੈਗੇ ਆ ਕੀ ਹੋਇਆ, ਕਿਵੇਂ ਸਾਰੀ ਘਟਨਾ ਵਾਪਰੀ। ਟੋਟਲ ਜਿੱਦਾਂ ਤੇਰਾਂ ਬੱਚੇ ਤੁਸੀਂ ਦੱਸ ਰਹੇ।
ਮੈਂ ਨਾ ਜੀ ਇੱਕ ਪੀੜਤ ਬੱਚੀ ਦਾ ਪਿਤਾ ਹਾਂ, ਜਿਹੜੀ ਸੀਨੀਅਰ ਸੈਕੰਡਰੀ ਗਰਲਸ ਸਕੂਲ ਦੇ ਵਿੱਚ ਐਮੀਨੈਂਸ ਦੇ ਵਿੱਚ ਪੜ੍ਹਦੀ ਹੈ ਜੀ। ਅਤੇ ਉਹਦੇ ਵਿੱਚ ਕੀ ਹੋਇਆ ਜੀ, ਮੇਰੀ ਬੱਚੀ ਨਾਲ ਅੱਜ ਤੋਂ ਚਾਰ ਮਹੀਨੇ ਪਹਿਲਾਂ ਛੇੜਛਾੜ ਕੀਤੀ ਗਈ ਜੀ। ਜਦੋਂ ਚਾਰ ਮਹੀਨੇ ਪਹਿਲਾਂ ਛੇੜਛਾੜ ਕੀਤੀ ਗਈ, ਟੀਚਰਾਂ ਦੁਆਰਾ ਉਸ ਮਾਮਲੇ ਨੂੰ ਦਬਾ ਦਿੱਤਾ ਗਿਆ ਜੀ, ਧਮਕਾ ਕੇ, ਡਰਾ ਕੇ ਜਦੋਂ ਦਬਾ ਦਿੱਤਾ ਗਿਆ ਅਤੇ ਫਿਰ ਉਸ ਤੋਂ ਬਾਅਦ ਚਾਰ ਮਹੀਨਿਆਂ ਬਾਅਦ ਕੁਝ ਹੋਰ ਕਲਾਸਾਂ ਦੇ ਬੱਚੇ, ਛੇਵੀਂ ਤੇ ਅੱਠਵੀਂ ਕਲਾਸ ਦੀਆਂ ਬੱਚਿਆਂ ਨਾਲ ਵੀ ਇਹ ਹਰਕਤ ਹੋਈ। ਉਸ ਟੀਚਰ ਦੇ ਦੁਆਰਾ ਫਿਰ ਉਸ ਲੜਕੀਆਂ ਨੂੰ ਵੀ ਹਰਾਸਮੈਂਟ ਕੀਤਾ ਗਿਆ, ਗੁੱਡ ਟੱਚ ਬੈਡ ਟੱਚ ਕੀਤਾ ਗਿਆ। ਜਿਵੇਂ ਕਿ ਥਿੰਦ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਇੱਕ ਸੈਮੀਨਾਰ ਕਰਵਾਇਆ ਸੀ, ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਬੈਠ ਚੁੱਕਿਆ ਸੀ। ਤੇ ਜਦੋਂ ਉਹਨਾਂ ਦੇ ਨਾਲ ਇਹ ਹਰਕਤ ਹੋਈ ਤੇ ਉਹ ਛੇਵੀਂ ਤੇ ਅੱਠਵੀਂ ਕਲਾਸ ਦੀਆਂ ਬੱਚੀਆਂ ਜੋ ਉਹ ਜਾ ਕੇ ਪ੍ਰਿੰਸੀਪਲ ਦੇ ਜਾ ਕੇ ਦਫ਼ਤਰ ਦੇ ਵਿੱਚ ਉਹਨਾਂ ਨੇ ਕੰਪਲੇਂਟ ਕੀਤੀ। ਜਦੋਂ ਕੰਪਲੇਂਟ ਕੀਤੀ ਤੇ ਉਸ ਤੋਂ ਬਾਅਦ ਪ੍ਰਿੰਸੀਪਲ ਸਾਹਿਬ ਨੇ ਇਹ ਮਾਮਲਾ ਡੀ ਓ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਜੀ। ਡੀ ਓ ਸਾਹਿਬ ਦੇ ਜਦੋਂ ਧਿਆਨ ਦੇ ਵਿੱਚ, ਡੀ ਓ ਸਾਹਿਬ ਨੇ ਇੱਕ ਟੀਮ ਬਣਾ ਕੇ ਤੇ ਸਕੂਲ ਦੇ ਵਿੱਚ ਭੇਜੀ ਤੇ ਸਕੂਲ ਦੇ ਵਿੱਚ ਜਦੋਂ ਟੀਮ ਭੇਜੀ ਗਈ ਤੇ ਉਹਨਾਂ ਟੀਮ ਨੂੰ ਤੇਰਾਂ ਬੱਚਿਆਂ ਨੇ ਰਿਟਨ ਦੇ ਵਿੱਚ ਤੇ ਪੇਰੈਂਟਸ ਦੇ ਸਾਡੇ ਜਿਹੜੇ ਨਾਲ ਪੇਰੈਂਟਸ ਸੀ ਹੋਰ ਵੀ ਤੇਰਾਂ, ਉਹਨਾਂ ਨੇ ਰਿਟਨ ਦੇ ਵਿੱਚ ਲਿਖ ਕੇ ਡੀ ਓ ਸਾਹਿਬ ਦੀ ਟੀਮ ਨੂੰ ਦਿੱਤਾ। ਤੇ ਡੀ ਓ ਸਾਹਿਬ ਨੇ ਫਿਰ ਉਸ ਤੋਂ ਬਾਅਦ ਸਾਡੇ ਸੁਣਨ ਦੇ ਵਿੱਚ ਆਇਆ ਹੈ ਕਿ ਉਹ ਮਾਮਲਾ ਚੰਡੀਗੜ੍ਹ ਦੇ ਵਿੱਚ ਪਹੁੰਚਾ ਦਿੱਤਾ ਸੀ। ਤੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਸਾਡੀ ਬੱਚਿਆਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਇਹ ਹਨੇਰਗੜ੍ਹ ਦੀ ਸਕੂਲ ਦੇ ਵਿੱਚ ਚੱਲ ਰਹੀ ਹੈ ਉਹ ਬੰਦ ਕਰਵਾਈ ਜਾਵੇ। ਜਿਹੜੇ ਜਿਹੜੇ ਟੀਚਰ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਸਾਡੇ ਬੱਚਿਆਂ ਦਾ ਇਹਨਾਂ ਨੇ ਜੀਣਾ ਹਰਾਮ ਕੀਤਾ। ਸਾਡੇ ਬੱਚੇ ਉੱਥੇ ਕੋਈ ਬੇਹੋਸ਼ ਹੋ ਜਾਂਦੇ ਨੇ, ਕੋਈ ਡਰ ਕੇ ਘਰੇ ਆ ਜਾਂਦੇ ਨੇ, ਕਿਸੇ ਨੂੰ ਦੱਸਿਆ ਨਹੀਂ ਜਾਣ ਦਿੱਤਾ ਜਾਂਦਾ ਜੀ। ਇਸ ਗੱਲ ਨੂੰ ਮੈਂ ਇਹ ਤੁਹਾਡੇ ਅੱਗੇ ਬੇਨਤੀ
ਡਰ ਕੇ ਆਈ ਗੱਲ ਕਿ ਬੱਚੇ ਨੂੰ ਦਬਾਇਆ ਵੀ ਗਿਆ, ਤੁਹਾਡੇ ਬੱਚੇ ਨੂੰ ਦਬਾਇਆ ਗਿਆ ਵੀ ਘਰ ਦੇ ਵਿੱਚ ਨਹੀਂ ਦੱਸਣਾ, ਅਜਿਹਾ ਇੱਕ ਮਾਹੌਲ ਪੈਦਾ ਕ੍ਰੀਏਟ ਕੀਤਾ ਗਿਆ ਸਕੂਲ ਦੇ ਵਿੱਚ।
ਹਾਂਜੀ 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 ਬਿਲਕੁਲ ਜੀ। ਬੱਚਿਆਂ ਨੇ ਚਾਰ ਮਹੀਨੇ ਤਾਂ ਸਾਨੂੰ ਦੱਸਿਆ ਹੀ ਨਹੀਂ ਜੀ। ਜਦੋਂ ਚਾਰ ਮਹੀਨੇ ਬਾਅਦ ਇਹ ਛੇਵੀਂ ਕਲਾਸ ਤੇ ਅੱਠਵੀਂ ਕਲਾਸ ਦੇ ਬੱਚਿਆਂ ਦੇ ਨਾਲ ਹੋਇਆ, ਉਸ ਤੋਂ ਬਾਅਦ ਦੇ ਵਿੱਚ ਕੀ ਹੈ ਕਿ ਇੱਕ ਬੇਟੀ ਉਹ ਆਪਣੇ ਕੀ ਨਾਂ ਸੀਗਾ ਘਰ ਜਦੋਂ ਗਈ ਤੇ ਉਹ ਇੰਨੀ ਜ਼ਿਆਦਾ ਸਹਿਮੀ ਹੋਈ ਸੀ ਤੇ ਉਹਦੀ ਜਿਹੜੀ ਫਰੈਂਡ ਨੇ ਸਾਰਾ ਕੁਝ ਦੱਸਿਆ ਵੀ ਇਸ ਤਰ੍ਹਾਂ ਤੁਹਾਡੀ ਲੜਕੀ ਦੋ ਵਾਰੀ ਉੱਥੇ ਬੇਹੋਸ਼ ਹੋ ਗਈ ਸੀ, ਉਹਨੂੰ ਇੰਨਾ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਦੋ ਵਾਰੀ ਬੇਹੋਸ਼ ਹੁੰਦੇ ਉਹਦੇ ਕੋਲੋਂ ਮਾਫੀ ਤੱਕ ਮੰਗਵਾਈ ਗਈ ਜੀ, ਮਾਫੀ ਤੱਕ ਮੰਗਵਾਈ ਗਈ ਉਸੇ ਟੀਚਰ ਦੇ ਕੋਲੋਂ ਜਿਹੜੇ ਟੀਚਰ ਨੇ ਇਹ ਹਰਕਤਾਂ ਕੀਤੀਆਂ ਸੀ।
ਬਿਲਕੁਲ ਜੀ, ਤੁਸੀਂ ਸੁਣ ਲਿਆ, ਉਲਟਾ ਉਹਨਾਂ ਬੱਚਿਆਂ ਤੋਂ ਮਾਫੀ ਮੰਗਾਈ ਗਈ ਉਸ ਟੀਚਰ ਤੇ ਜਿਸ ਟੀਚਰ ਨੇ ਹਰਕਤ ਕੀਤੀ ਸੀ। ਜਿਸ ਦਿਨ ਇਹ ਮਾਮਲਾ ਹੋਇਆ ਉਸ ਦਿਨ ਦਾ ਉਹ ਸਕੂਲ ਟੀਚਰ ਸਕੂਲ ਦੇ ਵਿੱਚ ਨਹੀਂ ਵੜਿਆ। ਉਹਨੂੰ ਪਤਾ ਹੈ ਜੇ ਮੈਂ ਸਕੂਲ ਦੇ ਵਿੱਚ ਵੜਿਆ ਤਾਂ ਮਾਪੇ ਮੇਰਾ ਅਸ਼ਰ ਕੀ ਕਰ ਸਕਦੇ ਆ। ਪੀੜਤ ਪਰਿਵਾਰ ਹੋਰ ਵੀ ਹੈ, ਤੁਹਾਡੇ ਬੱਚੇ ਨਾਲ ਵੀ ਅਜਿਹੀ ਹਰਕਤ ਹੋਈ ਜਿੱਦਾਂ ਤੇਰਾਂ ਪਰਿਵਾਰ ਅੱਗੇ ਨਿਕਲ ਕੇ ਆਏ, ਦੋ ਪਰਿਵਾਰ ਤੁਸੀਂ ਵੀ ਉਹਨਾਂ 'ਚ।
ਹਾਂਜੀ, ਇਹ ਸਾਨੂੰ ਜਦੋਂ ਪਤਾ ਪਹਿਲੇ ਤਾਂ ਲੱਗਿਆ ਨਹੀਂ ਜੀ। ਜਦੋਂ ਪਤਾ ਲੱਗਿਆ ਅਸੀਂ ਸਕੂਲ ਗਏ ਤੇ ਸਾਨੂੰ ਸਕੂਲੇ ਟੀਚਰਾਂ ਨੇ ਇਹ ਕਿਹਾ ਕਿ ਲੈ ਵੀ ਤੁਸੀਂ ਇੱਕ ਵਾਰੀ ਗੱਲ ਇੱਥੇ ਖਤਮ ਕਰ ਦਿਓ। ਅਸੀਂ ਉਹਨਾਂ ਨੂੰ ਸਮਝਾਇਆ, ਅਸੀਂ ਆਖਿਆ ਸੀ ਅੱਜ ਇਹਨਾਂ ਨੇ ਇੱਦਾਂ ਦੀ ਇਹਨਾਂ ਦੀ ਹਿੰਮਤ ਵੱਧ ਗਈ, ਇਹਨਾਂ ਨੇ ਕੀਤਾ, ਕੱਲ੍ਹ ਨੂੰ ਇਹ ਕਿਸੇ ਹੋਰ ਬੱਚੇ ਨਾਲ ਵੀ ਕਰੇਗਾ ਤੇ ਤੁਸੀਂ ਇਹਨੂੰ ਕਿਵੇਂ ਨਾ ਕਿਵੇਂ ਇੱਥੋਂ ਕੱਢੋ ਸਕੂਲ 'ਚੋਂ। ਅਸੀਂ ਇੰਨੀ ਗੱਲ ਕਹਿ ਕੇ ਆ ਗਏ। ਉਲਟਾ ਬੱਚਿਆਂ 'ਤੇ ਦੁਬਾਰਾ ਉਹਨਾਂ ਨੇ ਦਬਾਅ ਫਿਰ ਪਾਇਆ ਕਿ ਜੇ ਤੁਸੀਂ ਇੱਦਾਂ ਕਹੋਗੇ ਜਾਂ ਕਰੋਗੇ ਅਸੀਂ ਤੁਹਾਨੂੰ ਇੱਥੇ ਸਕੂਲੋਂ ਕੱਢ ਦਿਆਂਗੇ, ਤੁਹਾਨੂੰ ਕਿਤੇ ਐਡਮਿਸ਼ਨ ਨਹੀਂ ਮਿਲੇਗੀ। ਉਲਟਾ ਇਹ ਦਬਾਅ ਪਾ ਕੇ ਬੱਚਿਆਂ 'ਤੇ ਫਿਰ ਪ੍ਰੈਸ਼ਰ ਪਾ ਰਹੇ ਆ।
ਤੇ ਹੁਣ ਜਿੱਦਾਂ ਤੁਸੀਂ ਸਾਰੇ ਪਰਿਵਾਰਾਂ ਨੇ ਲਿਖਤੀ ਦੇ ਦਿੱਤਾ ਹੈਗਾ, ਇਨਸਾਫ ਹੋਊਗਾ, ਤੁਹਾਨੂੰ ਉਮੀਦ ਹੈਗੀ ਆ ਵੀ ਇਨਸਾਫ ਮਹਿਕਮੇ ਨੇ ਆਦੀ ਇਨਕੁਆਇਰੀ ਕਰ ਰਹੀ ਹੈਗੀ ਆ, ਕਾਨੂੰਨੀ ਕਾਰਵਾਈ ਵਾਲੇ ਪਾਸੇ ਵੀ ਤੁਰ ਰਹੇ ਹੈਗੇ ਆ, ਪੁਲਿਸ ਕਾਰਵਾਈ ਵਾਲੇ ਪਾਸੇ ਵੀ ਸਾਰੇ ਪਰਿਵਾਰ ਸਹਿਮਤ ਹੋ ਗਏ।
ਅਸੀਂ ਤਾਂ ਜੀ ਇਹਨਾਂ ਕੋਲ ਇਨਸਾਫ ਮੰਗ ਰਹੇ ਹਾਂ ਕਿ ਲੈ ਵੀ ਬੱਚੇ ਸਾਰੇ ਇੱਥੇ ਪੜ੍ਹ ਰਹੇ ਨੇ, ਜੇ ਇਹਨਾਂ ਨੂੰ ਇਨਸਾਫ ਨਾ ਮਿਲੇਗਾ, ਸਰਕਾਰ ਵੱਲੋਂ ਇਨਸਾਫ ਨਾ ਮਿਲੇਗਾ ਤਾਂ ਇਹਨਾਂ ਨੂੰ ਇਨਸਾਫ ਮਿਲੇਗਾ ਕਿੱਦਾਂ?
ਬਿਲਕੁਲ ਜੀ, ਲੋਕਾਂ ਦੀ ਇੱਕ ਮੰਗ ਹੈਗੀ ਹੈ। ਕੀ ਮੰਗ ਤੁਸੀਂ ਰੱਖਦੇ ਹੋ ਸੀਐਮ ਭਗਵੰਤ ਸਿੰਘ ਮਾਨ ਅੱਗੇ, ਹਰਜੋਤ ਬੈਂਸ ਅੱਗੇ, ਜਿਹੜੇ ਸਿੱਖਿਆ ਮੰਤਰੀ ਹੈਗੇ ਆਪਣੇ?
ਉਹਨਾਂ ਅੱਗੇ ਇਹੋ ਹੀ ਮੰਗ ਰੱਖਦੇ ਜੀ, ਜਿਹੜੇ ਇਹੋ ਹੀ ਅਨਸਰ ਨੇ ਜੀ, ਜਿਹੜੇ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰ ਰਹੇ ਨੇ ਸਕੂਲ ਦੇ ਵਿੱਚ, ਟੀਚਰ ਉਹਨਾਂ ਦਾ ਜਿਹੜੇ ਸਾਥ ਦੇ ਰਹੇ ਨੇ, ਜਿਨ੍ਹਾਂ ਨੇ ਇਹ ਸਾਰਾ ਸਕੈਮ ਕੀਤਾ, ਸਾਰਿਆਂ ਨੇ ਮਤਲਬ ਵੀ ਗਲਤ ਕੰਮ ਦੇ ਵਿੱਚ ਹੱਥ ਦਿੱਤਾ, ਉਹਨਾਂ ਸਾਰਿਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ। ਜਿਹੜੇ ਸਾਡੇ ਬੱਚਿਆਂ ਨੂੰ, ਕਿਸੇ ਨੂੰ ਬੇਹੋਸ਼ ਕੀਤਾ ਜਾਂਦਾ ਹੈ, ਕਿਸੇ ਨੂੰ ਡਰਾਇਆ ਜਾਂਦਾ ਹੈ, ਕਿਸੇ ਨੂੰ ਡੰਡੇ ਦੀ, ਕਿਸੇ ਨੂੰ ਨਾਮ ਕੱਟਣ ਦੀ ਧਮਕੀ ਦਿੱਤੀ ਜਾਂਦੀ ਹੈ ਅਤੇ ਇਹਨਾਂ ਡਰਾ ਧਮਕਾ ਕੇ ਸਾਡੇ ਬੱਚਿਆਂ 'ਤੇ ਪ੍ਰੈਸ਼ਰ ਪਾਇਆ ਜਾਂਦਾ ਕਿ ਬੱਚੇ ਬੇਹੋਸ਼ ਵੀ ਹੋ ਰਹੇ ਨੇ। ਹੋ ਸਕਦਾ ਕੋਈ ਹੋਰ ਵੱਡਾ ਕਾਰਨਾਮਾ ਹੋ ਜਾਵੇ ਉਸ ਟੀਚਰ ਦੇ ਦੁਆਰਾ, ਕੋਈ ਗਲ ਵੱਡੀ ਹਰਕਤ ਹੋ ਜਾਂਦੀ, ਸ਼ਾਇਦ ਹੋਈਆਂ ਵੀ ਹੋਣ। ਕਈ ਬੱਚੇ ਤਾਂ ਨਿਕਲ ਕੇ ਸਾਹਮਣੇ ਆਏ ਨੇ, ਕਈ ਬੱਚੇ ਹੋ ਸਕਦਾ ਵੀ ਵਿੱਚ ਜਿਹੜੇ ਡਰਦੇ ਮਾਰੇ ਨਾ ਦੱਸਦੇ ਹੋਣ, ਕਿਉਂਕਿ ਇਹਨਾਂ ਨੇ ਪ੍ਰੈਸ਼ਰਾਈਜ਼ ਹੀ ਇੰਨਾ ਕੀਤਾ ਸਾਰੇ ਟੀਚਰਾਂ ਨੇ ਰਲ ਕੇ। ਉਹਨਾਂ ਸਾਰਿਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹੋ ਹੀ ਬੇਨਤੀ ਕਰਦੇ ਹਾਂ ਜੀ ਅਸੀਂ।
ਹਾਂ ਬਿਲਕੁਲ ਜੀ, ਕਾਰਵਾਈ ਦੀ ਮੰਗ ਹੋ ਰਹੀ ਹੈ ਤੇ ਮੰਗ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈਗਾ। ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਤੱਕ ਪਹੁੰਚੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਪਰ ਇੱਕ ਗੱਲ ਮੈਂ ਫਿਰ ਕਹਿ ਦਿੰਦਾ ਹੈਗਾ, ਇੱਥੇ ਤੁਸੀਂ ਇਹ ਇੱਕ ਪਰਿਵਾਰ ਨਹੀਂ, ਤੇਰਾਂ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਜੇ ਖਿਲਵਾੜ ਹੈਗਾ। ਇੱਕ ਬੱਚਾ ਬਾਰਾਂ ਪਰਿਵਾਰਾਂ ਦੇ ਵਿੱਚੋਂ ਇੱਕ ਬੱਚਾ ਉਹ ਵੀ ਹੈ ਜਿਸ ਇਸ ਸਾਰੇ ਮਾਮਲੇ ਦਾ ਗਵਾਹ ਹੈਗਾ। ਉਸਨੇ ਵੀ ਆਪਣੀ ਜਿਹੜੀ ਸ਼ਿਕਾਇਤ ਦੇ ਵਿੱਚ ਇਹ ਗੱਲਾਂ ਲਿਖੀਆਂ ਹੈਗੀਆਂ, ਬਾਰਾਂ ਬੱਚਿਆਂ ਦੇ ਨਾਲ ਹੁੰਦਾ ਰਿਹਾ ਉਹ ਜਿਸ ਤਰੀਕੇ ਸਕੂਲ ਦੇ ਹਰਕਤ ਹੁੰਦੀ ਰਹੀ ਹੈ ਇਸ ਇੱਕ ਅਧਿਆਪਕ ਦੇ ਵੱਲੋਂ। ਪਰ ਦੂਜੇ ਪਾਸੇ ਇਹ ਮਾਮਲਾ ਜਦ ਡੀਓ ਦਫ਼ਤਰ ਫਿਰੋਜ਼ਪੁਰ ਪਹੁੰਚਦਾ ਹੈਗਾ ਤਾਂ ਡੀਓ ਮੈਡਮ ਨੇ ਕੀ ਬੋਲਿਆ ਹੈਗਾ, ਉਹ ਵੀ ਵੀਡੀਓ ਤੁਸੀਂ ਧਿਆਨ ਦੇ ਨਾਲ ਸੁਣ ਲਿਓ, ਕਿਵੇਂ ਕਾਰਵਾਈ ਹੋ ਰਹੀ ਹੈ, ਕਿੱਥੇ ਕਾਰਵਾਈ ਪਹੁੰਚ ਰਹੀ ਹੈ। ਪਰ ਇੱਕ ਗੱਲ ਮੈਂ ਸਾਰਿਆਂ ਅੱਗੇ ਤੁਹਾਡੇ ਅੱਗੇ ਬੇਨਤੀ ਕਰਦਾ ਹੈਗਾ, ਬੜਾ ਸੰਜੀਦਾ ਮਾਮਲਾ ਹੈਗਾ ਤੇ ਇਸ ਮਾਮਲੇ ਦੇ ਵਿੱਚ ਇਹਨਾਂ ਪੀੜਤ ਪਰਿਵਾਰਾਂ ਨਾਲ ਤੁਹਾਡਾ ਖੜਨਾ ਫਰਜ਼ ਹੈਗਾ। ਇਸ ਸਬੰਧ ਦੇ ਵਿੱਚ ਵਿਰੋਧੀ ਜਿਹੜੇ ਹੈਗੇ ਆ, ਕੋਈ ਆਪਣੀ ਬਾਈਟ ਦੇਣਾ ਚਾਹੁੰਦੇ ਆ, ਕੋਈ ਆਪਣਾ ਪੱਖ ਦੇਣਾ ਚਾਹੁੰਦਾ, ਸਾਡੇ ਨੰਬਰ ਜਿਹੜੇ ਹੈਗੇ ਆ ਸਕਰੀਨ ਤੇ ਦਿੱਤੇ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਪਰ ਡੀਓ ਮੈਡਮ ਦਾ ਪੱਖ ਅਸੀਂ ਜ਼ਰੂਰ ਨਾਲ ਚਲਾ ਦਿੱਤਾ ਹੈ ਤਾਂ ਜੋ ਇਹ ਪਤਾ ਲੱਗ ਸਕੇ ਮਾਮਲਾ ਆਖਰ ਜਾ ਚੁੱਕਿਆ ਕਿੱਥੇ ਹੈਗਾ। ਪਰ ਦੂਸਰੇ ਪਾਸੇ ਸਾਰੇ ਪਰਿਵਾਰਾਂ ਨੇ ਇਕੱਠੇ ਹੋ ਕੇ ਇਸ ਮਾਮਲੇ ਨੂੰ B C commission Punjab, S C commission Punjab ਅਤੇ ਚਾਈਲਡ ਕਮਿਸ਼ਨ ਪੰਜਾਬ ਨੂੰ ਲਿਖਤੀ ਦਰਖਾਸਤਾਂ ਦੇ ਦਿੱਤੀਆਂ ਗਈਆਂ ਨੇ ਤੇ ਇੱਕ ਦਰਖਾਸਤ ਐਸਐਸਪੀ ਫਿਰੋਜ਼ਪੁਰ ਨੂੰ ਵੀ ਇਸ ਮਾਮਲੇ ਦੀ ਦੇ ਦਿੱਤੀ ਗਈ ਹੈ, ਤਾਂ ਜੋ ਇਹ ਲਿਖਤੀ ਦਰਖਾਸਤ ਜਿਹੜੀ ਐਸਐਸਪੀ ਫਿਰੋਜ਼ਪੁਰ ਤੱਕ ਵੀ ਪਹੁੰਚਾ ਦਿੱਤੀ ਗਈ ਹੈ, ਤਾਂ ਜੋ ਇਹ ਮਾਮਲੇ ਨੂੰ ਉਜਾਗਰ ਕੀਤਾ ਜਾ ਸਕੇ, ਜਿਹੜੇ ਕਥਿਤ ਮੁਲਾਜ਼ਮ ਹੈਗੇ ਆ, ਅਧਿਆਪਕ ਹੈਗੇ ਆ, ਉਹਨਾਂ ਵਿਰੁੱਧ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਸਕੇ। ਤੇ ਕਰਿਓ ਸਹਿਯੋਗ ਇਹਨਾਂ ਬੱਚਿਆਂ ਦਾ ਤੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਤੇ GURUHARSAHAI LIVE team ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਹੈ ਲੋਕਾਂ ਨੂੰ ਇਨਸਾਫ ਦਿਵਾਉਣ ਲਈ, ਤਾਂ ਹੀ ਅਸੀਂ ਕਹਿੰਦੇ ਹੈਗੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। Ma'am, ਇੱਕ ਸਰਕਾਰੀ senior secondary school GURUHARSAHAI school of eminence ਦਾ ਮਸਲਾ ਹੈ ਜੀ। ਇੱਕ ਅਧਿਆਪਕ ਵੱਲੋਂ ਬੱਚਿਆਂ ਨਾਲ ਜਿਹੜੇ ਹੈਗੇ ਗਲਤ ਹਰਕਤਾਂ ਕਰਨ ਦਾ ਇੱਕ ਕਮੇਟੀ ਬਣਾਈ ਗਈ ਸੀ, ਕੀ ਉਸ ਤੇ ਫੈਸਲਾ ਕੀਤਾ ਗਿਆ?
ਜੀ ਸਰ। ਜੀ ਸਰ। ਸਰ, ਉਹ ਸਕੂਲ ਪ੍ਰਿੰਸੀਪਲ ਵੱਲੋਂ ਸਾਨੂੰ ਰਿਟਨ ਆਇਆ, ਅਸੀਂ ਨਾਲੋਂ ਨਾਲ ਹੀ ਪੜਤਾਲੀਆ ਅਫਸਰ ਨਿਯੁਕਤ ਕਰਤਾ ਅਤੇ ਉਹਨਾਂ ਨੂੰ ਤੁਰੰਤ ਪੜਤਾਲ ਕਰਨ ਦੇ ਹੁਕਮ ਦਿੱਤੇ ਹੈ। ਉਹਨਾਂ ਵੱਲੋਂ ਸਾਨੂੰ ਅੱਜ ਪੜਤਾਲ ਰਿਪੋਰਟ ਆਈ ਹੈ, ਜੋ ਅਸੀਂ ਉੱਪਰ ਭੇਜ ਦਿੱਤੀ ਹੈ।
ਮੈਡਮ, ਉਹ ਤੇਰਾਂ ਬੱਚਿਆਂ ਵੱਲੋਂ ਇੱਕ ਲਿਖਤੀ ਜਿਹੜਾ ਤੁਹਾਡੀ ਟੀਮ ਗਈ ਸੀ, ਕਮੇਟੀ ਗਈ ਸੀ, ਬੱਚਿਆਂ ਨੇ ਲਿਖਤੀ ਵੀ ਦਿੱਤਾ ਪ੍ਰਿੰਸੀਪਲ ਤੋਂ ਇਲਾਵਾ?
ਜੀ ਸਰ। ਹਾਂਜੀ ਸਰ, ਬੱਚਿਆਂ ਨੇ, ਪੜਤਾਲੀਆ ਟੀਮ ਨੇ ਲਿਆ ਜੀ ਉਹਨਾਂ ਕੋਲ ਰਿਟਨ।
ਠੀਕ ਹੈ।
ਹਾਂਜੀ, ਜੋ ਲਿਖਤੀ ਆਇਆ ਜੀ, ਅਸੀਂ ਉੱਪਰ ਵਿਭਾਗੀ ਕਾਰਵਾਈ ਵਾਸਤੇ ਲਿਖ ਦਿੱਤਾ ਜੀ।
ਕਥਿਤ ਦੋਸ਼ ਲਗਾਏ ਗਏ ਬੱਚਿਆਂ ਵੱਲੋਂ, ਉਹਦੇ ਵਿੱਚ ਕਾਫੀ ਕੁਝ ਹੈ ਜੀ।
ਜੀ ਸਰ, ਹਾਂਜੀ ਸਰ, ਉਹ ਹਾਂਜੀ ਸਰ।
ਹੁਣ ਤੁਸੀਂ ਉੱਪਰ ਭੇਜਤਾ, ਕਾਰਵਾਈ ਉੱਪਰੋਂ ਹੋ।
ਹਾਂਜੀ ਜੀ ਸਰ, ਡਿਪਾਰਟਮੈਂਟ ਨੂੰ ਲਿਖ ਕੇ ਭੇਜ ਦਿੱਤਾ ਜੀ।
ਜਿਹੜੇ ਬੱ ਜਿਹੜੇ ਬੱਚਿਆਂ ਨੇ ਬਿਆਨ ਕਲਮਬੱਧ ਕੀਤੇ ਸੀ, ਉਹ ਵੀ ਉੱਪਰ ਚੰਡੀਗੜ੍ਹ ਭੇਜੇ ਗਏ ਜੀ।
ਹਾਂਜੀ ਸਰ।
ਪਹਿਲਾਂ ਵੀ ਕੁਝ ਕਹਿਤਾ ਜੀ ਇਹੋ ਜਿਹੀ?
ਨਹੀਂ ਜੀ।
ਤੇ ਇਸ ਸ਼ਿਕਾਇਤ ਤੋਂ ਬਾਅਦ ਕਾਫੀ ਵੱਡਾ ਮਸਲਾ, ਸੈਂਸਿਟਿਵ ਮਸਲਾ ਪੂਰੇ ਪੰਜਾਬ ਲੈਵਲ ਦਾ, ਜਲ ਜਲਦੀ ਤੋਂ ਜਲਦੀ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ ਠੰਡੇ ਬਸਤੇ ਹੋਏਗੀ ਜੀ?
ਬਿਲਕੁਲ ਸਰ, ਬਿਲਕੁਲ ਸਰ। ਦੇਖੋ, ਸੈਂਸਟਿਵ ਇਸ਼ੂ ਹੈ, ਤਾਂ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹਦੀ ਜਲਦੀ ਤੋਂ ਜਲਦੀ।
ਇਹ ਵੀ ਗੱਲ ਸੁਣਨ ਚ ਆ ਰਹੀ, ਉਹ ਕਹਿੰਦੇ ਸਾਡੇ ਉੱਪਰ ਅਧਿਕਾਰੀਆਂ ਨਾਲ ਬਹੁਤ ਵਧੀਆ ਸੰਬੰਧ ਹੈਗੇ ਔਰ ਬੱਚਿਆਂ ਦੇ ਘਰਾਂ 'ਚ ਮਿੰਨਤਾਂ ਵੀ ਕੀਤੀਆਂ ਜਾ ਰਹੀਆਂ ਵੀ ਤੁਸੀਂ ਇਹ ਮਸਲੇ ਨੂੰ ਨਾ ਚੱਕੋ। ਇਹ ਤਾਂ ਨਹੀਂ ਹੋਏਗਾ ਕਿ ਦਬਾਅ ਹੇਠ ਆ ਕੇ ਸਾਰਾ ਮਸਲਾ ਦੱਬਿਆ ਜਾਏਗਾ?
ਦੇਖੋ, ਮਸਲਾ ਸੈਂਸਟਿਵ ਹੈ, ਉਹਨੂੰ ਬੱਚੀਆਂ ਦਾ ਮਸਲਾ ਹੈ, ਤਾਂ ਇਹ ਇਸ ਤਰ੍ਹਾਂ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।